ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਰੋਮੀ ਕੋਲੇ ਪਹੁੰਚੇ ਆ ਤੇ ਅੱਜ ਆਪਾਂ ਦੋ ਗਾਈਆਂ ਸੂਈਆਂ ਸਵਾਈਆਂ ਲੈ ਕੇ ਆਏ। ਕਦੋਂ ਸੂਈਆਂ? ਇੱਕ ਦੇ ਤਾਂ ਬਾਈ ਨੇ ਬੱਚਾ ਲਾਇਆ ਹੁਣੇ ਪਹਿਲੀ ਵੇਰ, ਪਹਿਲਾਂ ਕੋਈ ਦੁੱਧ ਮਾੜਾ ਮੋਟਾ ਭਾਉਂਦੀ ਕੱਢਤਾ ਹੋਵੇ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 94786 ਜੀ 35804 ਜੀ।
ਪਿੰਡ ਜੀ?
ਮਹਿਰਾਜ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਤੇ ਆਪਣਾ ਕਿਹੜਾ ਐਡਰੈਸ ਕੀ ਹੈ, ਸੜਕ ਕਿਹੜੀ ਤੇ ਆਪਣਾ ਘਰ ਹੈਗਾ?
ਇਹ ਮਹਾਰਾਜੋ ਜਿਹੜੀ ਗੁੰਮਟਸਰ ਨੂੰ ਨਥਾਣੇ ਨੂੰ ਸੜਕ ਬਣੀ ਉਹਦੇ ਤੇ ਘਰ ਆ ਜੀ।
ਉਹ ਤੇ ਆਪਣਾ ਘਰ ਆਉਂਦਾ, ਵਿੱਚ ਭੈਣ ਭਰਾ ਕਹਿੰਦੇ ਆ ਪੱਤੀ ਬੋਲ।
ਹਾਂਜੀ।
ਤੇ ਅੱਜ ਆਪਾਂ ਕਿੰਨੀਆਂ ਦੋ ਦਿਖਾਉਣੀਆਂ ਰੋਮੀ?
ਆਪਾਂ ਦੋ ਗਾਈਆਂ ਦੋਵੇਂ ਸੂਈਆਂ ਵੀਆਂ, ਇੱਕ ਮਗਰ ਬੱਚੀ ਆ, ਇਹਦੇ ਮਗਰ ਬੱਚਾ ਜੀ।
ਤੇ ਕਦੋਂ ਸੂਈਆਂ ਵੀਰੇ ਇਹ?
ਇਹ ਸੁਬਾਹ 3:30 ਵਜੇ ਸੂਈ ਆ, ਜੇਰ ਗਰੰਟਡ ਆ, ਜੇਰ ਉਹਦੀ ਗਰੰਟਡ ਆ, ਉਹ 4 ਵਜੇ ਸੂਈ ਆ।
ਓਕੇ, ਤੇ ਚਲੋ ਫਿਰ ਮਾਰ ਦਿਓ ਇਹਦੀਆਂ ਧਾਰਾਂ ਧੂਰਾਂ, ਬਾਅਦ ਚ ਇਹਨੂੰ ਤੋਰਾ ਤਾਰਾ ਕਰਾਵਾਂਗੇ ਚੈੱਕ, ਕਿਉਂਕਿ ਬਾਈ ਨੇ ਨਾ ਬੱਚਾ ਪਹਿਲਾਂ ਲਾਇਆ ਸੀ ਪਹਿਲੀ ਵਾਰ, ਕਹਿੰਦਾ ਥਣ ਥੁਣ ਚੈੱਕ ਕਰ ਲਈਏ ਹਨਾ ਰੋਮੀ, ਵੀ ਫੇਰ ਹੀ ਆਪਾਂ ਉਦੋਂ ਬਾਅਦ ਚ ਵੀਡੀਓ ਤੇ ਪਾਉਣੀ ਆ ਹੈਗਾ। ਆ ਦੇਖੋ ਜੀ ਤੁਹਾਡੇ ਸਾਹਮਣੇ ਹੁਣ ਨਾ ਧਾਰਾਂ ਧੂਰਾਂ ਮਾਰਨੇ, ਬੱਚਾ ਲੱਗਿਆ ਵਾ ਸੀ, ਇੱਥੇ ਹੀ ਖੜਾ ਲਓ ਜੀ ਬਸ। ਤੇ ਮਾਰ ਦੇ ਰੋਮੀ ਦੋ ਦੋ ਧਾਰਾਂ ਵੀਰੇ। ਆਹ ਦੇਖੋ ਜੀ, ਉਦੋਂ ਬਾਅਦ ਤੁਹਾਨੂੰ ਦੂਜੀ ਚੈੱਕ ਕਰਾਵਾਂ, ਤੋਰਾ ਤਾਰਾ ਚੈੱਕ ਕਰਾਵਾਂ, ਸਾਰਾ ਕੁਝ ਕਰਾਵਾਂ।
ਦੇਖੋ ਜੀ।
ਆਹ ਦੇਖੋ ਜੀ ਥੱਲੇ ਉਹਦਾ ਨਾ ਇੱਕ ਨੰਬਰ ਆ ਹਨਾ ਬੱਚੀ। ਪੋਲੀ ਤੇ ਮੋਟੀ ਧਾਰ। ਰੋਮੀ ਠੀਕ ਆ ਵੀਰੇ।
ਜੀ ਲੱਗਦਾ ਯਾਰ ਚੋਣ ਦਾ।
ਨਹੀਂ ਠੀਕ ਆ ਵੀਰੇ, ਠੀਕ ਆ।
ਡੱਬੀ ਠੋਸ ਲੇਵੇ ਵਾਲੀ, 20-22 ਕਿਲੋ ਦੁੱਧ ਵਾਲੀ।
ਓਕੇ ਜੀ, ਓਕੇ।
ਗਰਮੀ 'ਚ ਵੀ ਕੱਟਣ ਵਾਲੀ ਆ, ਕੋਈ ਇਹੀ ਜਿਹੀ ਗੱਲ ਨਹੀਂ।
ਹਾਂ, ਥੋੜੀ ਕ੍ਰਾਸ ਆ ਗਈ ਹਨਾ।
ਹਾਂ,
ਠੋਸ ਲੇਵਾ ਤੇ ਮਗਰ ਵੱਛਾ ਆ ਗਿਆ ਵੀਰੇ।
ਮਗਰ ਬੱਚਾ ਬਾਈ।
ਤੇ ਜੇਰ ਜੂਰ ਗਾਰੰਟੀ ਵਾਲੀ?
ਜੇਰ ਦੀ ਗਾਰੰਟੀ, ਭਾਰ ਬੋਝ ਦੀ ਗਾਰੰਟੀ ਬਾਈ।
ਓਕੇ ਓਕੇ, ਖੋਲੋ ਫਿਰ।
ਚੋਣ ਪਸਮਾ 101 ਨੰਬਰ।
ਓਕੇ ਜੀ, ਠੀਕ ਆ ਵੀਰੇ। ਰੋਮੀ ਆ ਚੱਕ ਲਓ ਵੀਡੀਓ ਦਾ ਤੋਰਾ ਤਾਰਾ ਕਰਾਈਏ ਚੈੱਕ, ਖੋਲ ਲਓ। ਆ ਦੇਖੋ ਜੀ,
ਚਾਚਾ ਚੱਕੀ ਸਮਾਨ।
ਕਰੋ ਜੀ ਚੈੱਕ। ਤੇ ਥਣ ਲੇਵਾ ਤੁਹਾਨੂੰ ਮੂਡ ਤੋਂ ਵੀ ਚੈੱਕ ਕਰਾਵਾਂਗੇ। ਆ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਰੋਮੀ ਧਾਰ ਧੂਰ ਦੀ ਸਾਰੀ ਜੇਰ ਜੂਰ ਦੀ ਸਭ ਕੰਪਲੀਟ ਹੋ ਗਈ ਹੈ ਨਾ ਵੀਰੇ?
ਜਮਾ ਓਕੇ ਰਿਪੋਰਟ ਆ ਬਾਈ ਯਾਰ।
ਠੀਕ ਆ ਵੀਰੇ। ਆ ਦੇਖੋ ਤੋਰੋ ਵੀਰੇ ਨੂੰ। ਓਕੇ, ਲੈ ਚਲੋ ਇਧਰ ਨੂੰ, ਲੈ ਚਲੋ ਲੰਮੀ। ਆ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ। ਸੂਆ ਕਿਹੜਾ ਆ ਗਿਆ ਰੋਮੀ ਇਹ?
ਸੂਆ ਰੀਜਨਲ ਦੂਜਾ ਬਾਈ, ਕੋਈ ਐ ਤੀਜਾ ਨਹੀਂ।
ਦੂਜਾ ਸੂਆ। ਤੇ ਆ ਦੇਖੋ ਥਣ ਲੇਵੇ ਦੀ ਕਰੋ ਚੈੱਕ ਨੇੜ ਤੋਂ। ਮੋੜ ਲਿਓ ਜੀ। ਧਾਰਾਂ ਤੁਹਾਨੂੰ ਚੈੱਕ ਕਰਾ ਦਿੱਤੀਆਂ ਪਹਿਲਾਂ ਹੀ। ਤੇ ਫਿਰ ਰੋਮੀ ਤਾਂ ਹੀ ਨਹੀਂ ਪਹਿਲਾਂ ਤੂੰ ਆਖਿਆ ਬਾਈ ਚੈੱਕ ਕਰ ਲਈਏ ਹਨਾ, ਇਹਨੂੰ ਆਪਾਂ ਫੇਰ ਹੀ ਪਾਉਣੀ ਆ।
ਚੈੱਕ ਕਰਕੇ ਪਾਵਾਂਗੇ ਬਾਈ।
ਆ ਦੇਖੋ ਜੀ, ਬੱਚਾ ਮਗਰ, ਜੇਰ ਜੱਪਾ ਕੰਪਲੀਟ। ਬੰਨੋ ਜੀ। ਆ ਦੇਖੋ ਜੀ ਥਣ ਲੇਵਾ ਤੇ ਬਾਡੀ weight ਪੂਰਾ ਕ੍ਰਾਸ, ਗਰਮੀ ਚੱਲਣ ਵਾਲੀ ਬੈੜ ਆ। ਤੇ ਵੀਰੇ ਕਿੰਨੇ ਪੈਸੇ ਆ ਇਹਦੇ?
ਇਹਦਾ ਮੁੱਲ ਕੁਛ ਕਰਾ ਲਾ 86,000 ਰੁਪਏ ਦੇ।
ਤੇ ਦੁੱਧ ਕਿੰਨਾ ਕੱਢ ਦੂਗੀ ਐਤਕੀ ਫਿਰ?
ਦੁੱਧ 20 ਤੋਂ ਪਲਸ ਕੱਢੂਗੀ, 25 ਤੋਂ ਮੈਂ।
ਓਕੇ, ਇੱਧਰ ਆ ਜਾਓ। ਐਚ ਐਫ ਆ ਗਈ ਹੈ ਨਾ ਇਹ? ਇਹ ਪਿਓਰ ਐਚ ਐਫ ਆ ਗਈ, ਬਲੈਕ ਤੇ ਵੱਡੇ ਸਾਈਜ਼ ਦੀ ਆ ਗਈ, ਮਗਰ ਵੱਛੀ ਆ ਗਈ। ਤੋਰ ਦਿਓ ਉਹਨੂੰ ਪਹਿਲਾਂ, ਤੋਰ ਹੀ ਦਿਓ। ਤੇ ਰੋਮੀ, ਇਹ ਵੀ ਕਦੋਂ ਸੂਈ ਹੈ ਵੀਰੇ?
ਇਹ ਬਾਈ 4 ਵਜੇ ਸੂਆ।
4 ਵਜੇ ਸੁਬਾਹ ਤੇ ਸਾਈਜ਼ ਫੁੱਲ ਹਨਾ।
ਜੇਰ ਗਰੰਟਡ ਆ ਬਾਈ ਇਹਦੀ ਵੀ।
ਸੂਆ ਦੂਜਾ ਹੀ ਇਹਦਾ ਵੀ।
ਇਹਦਾ ਵੀ ਦੂਜਾ ਸੂਆ ਹੈ, ਇਹ ਸ਼ਾਇਦ ਦੰਦਾਂ ਤਾਂ ਨਹੀਂ ਹੋਣੀ ਸ਼ਾਇਦ।
ਇੱਧਰ ਨੂੰ ਲੈ ਚਲੋ। ਆਹ ਦੇਖੋ ਜੀ, ਮੋੜ ਲਿਆ ਵੀਰੇ। ਓਕੇ ਵੀਰੇ, ਓਕੇ। ਤੇ ਮਗਰ ਵੱਛੀ ਹੈ ਨਾ ਚੰਗੀ।
ਮਗਰ ਚੰਗੀ।
ਠੀਕ ਹੈ, ਇਕੱਠੀਆਂ ਹੀ ਸੂਈਆਂ ਲੱਗਦੀਆਂ ਰੋਮੀ ਨਾ ਵੀਰੇ?
ਉਹ ਅੱਧਾ ਘੰਟਾ ਪਹਿਲਾਂ ਬਈ ਇਹ ਮੰਗੀ।
ਓਕੇ, ਇਹਦੀਆਂ ਵੀ ਮਾਰ ਦਿਓ ਧਾਰਾਂ ਧੂਰਾਂ ਕਰਾਉਣੇ। ਸੂਆ ਦੂਜਾ ਤੇ ਦੁੱਧ ਕਿੰਨਾ ਕੱਢ ਦੂਗੀ ਰੋਮੀ? ਕਿੰਨਾ ਕੱਢਿਆ ਪਹਿਲੇ ਸੂਏ ਦਾ?
ਇਹਨੇ ਬਾਈ ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ ਯਾਰ।
ਤੇ ਐਤਕੀ ਫਿਰ?
ਬਹੁਤ 22 23 ਕਿਲੋ ਮੌਜ ਨਾਲ ਦੀ ਜਾਊ ਵੱਧ ਭਾਵੇਂ ਅੱਧੀ ਘੱਟ।
ਓਕੇ ਜੀ, ਓਕੇ। ਲਾਓ ਫਿਰ ਬੱਚਾ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਆ। ਤੇ ਰੋਮੀ, ਇਹਦਾ ਬੋਲਾ ਬੋਲਾ ਕੱਢਤਾ ਹੀ ਪਹਿਲਾਂ ਕਿ ਨਹੀਂ?
ਨਹੀਂ ਕੱਢਿਆ ਕਿਸੇ ਦਾ ਕੁਛ ਨਹੀਂ ਬਾਈ, ਐਵੇਂ ਪਾਪ ਮਰੀ ਹੈ ਕਿ 10 ਕਿਲੋ ਬੋਲਾ ਕਰ।
ਠੀਕ ਆ, ਇਹਦਾ ਯਾਨੀ ਬੱਚਾ ਜਗਾ ਕੇ ਦੇਖ ਲਿਆ ਸੀ ਪਹਿਲਾਂ, ਉਹ ਫਿਰ ਮਗਰੋਂ ਸੂਈ ਹੈ ਨਾ।
ਇਹਦਾ ਬੱਚਾ ਸੀਗਾ ਕਿ
ਤੇ ਥਣ ਥੁਣ ਵੇਖ ਉਹਨੇ ਕੱਢੇ ਹਨਾ, ਹੁਣ ਵੀ ਦਿਖਾ ਦਿਆਂ ਮੈਂ ਦੁਬਾਰ ਤੋਂ। ਆ ਦੇਖੋ ਜੀ, ਥਣ ਦੇਖੋ ਗੱਡੇ ਥੱਲੇ ਤੋਂ, ਕੱਲਾ ਕੱਲਾ ਥਣ ਤੇ ਚੰਗੀ ਵੱਛੀ। ਤੇ ਰੋਮੀ ਮਾਰ ਦੇ ਫਿਰ ਧਾਰਾਂ ਦੋ ਦੋ।
ਇਹ ਵੀ ਮਾਰ, ਇੱਕ ਸਕਿੰਟ ਖੜ ਜਾ, ਚੁੰਗ ਲੈਣ ਦੇ ਬੱਚੇ ਨੂੰ ਚਾਰੇ ਥਾਂ।
ਓਕੇ ਜੀ, ਆ ਦੇਖੋ, ਕੋਈ ਵੀਡੀਓ ਨਹੀਂ ਪੌਜ ਕੀਤੀ, ਤੁਹਾਡੇ ਸਾਹਮਣੇ ਕੈਮਰਾ ਚੱਲੀ ਜਾਂਦਾ ਉਵੇਂ ਜੀ। ਤੇ ਬਾਕੀ Dhillon dairy Farm Bathinda ਦੇਖਣਾ ਇਹਦਾ ਧੰਨਵਾਦ ਬਹੁਤ ਬਹੁਤ ਬਹੁਤ। ਤੁਸੀਂ ਪਿਆਰ ਦਿੰਦੇ ਆਈਂ ਦਿੰਦੇ ਰਹੋ, ਆਪਾਂ ਤੁਹਾਡੇ ਵਾਸਤੇ ਚੰਗੀ ਤੋਂ ਚੰਗੀ ਵੀਡੀਓ ਅਪਲੋਡ ਕਰਦੇ ਰਵਾਂਗੇ ਤੇ ਸੱਚੀ ਗੱਲ ਤੁਹਾਨੂੰ ਦਿਖਾਉਂਦੇ ਰਵਾਂਗੇ ਜਮਾਂ। ਤੇ ਜੇ ਕੋਈ ਗਲਤੀ ਵੀ ਹੁੰਦੀ ਆ ਦੱਸ ਦਿਆ ਕਰੋ, ਉਹ ਆਪਾਂ ਸੁਧਾਰ ਲਾਂਗੇ, ਕੋਈ ਚੱਕਰ ਨਹੀਂ। ਆਹ ਦੇਖੋ ਜੀ,
ਕੌਣ ਆ
ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਮਾਰੋ ਵੀਰੇ ਧਾਰਾਂ,
ਚਾਚਾ? ਮੜਾ ਬੱਚੀ ਮੂਹਰੇ ਕਰੀ।
ਕਰਿਓ ਜੀ ਬੱਚੀ ਮੂਹਰੇ। ਮਾਰ ਵੀਰੇ ਧਾਰਾਂ। ਤੇ ਰੋਮੀ, ਜੇਰ ਜੂਰੇ ਦੀ ਵੀ ਕੰਪਲੀਟ ਆ ਹਨਾ ਵੀਰੇ?
ਜੇਰ ਬਿਲਕੁਲ ਕੰਪਲੀਟ ਆ ਬਾਈ, ਜੇਰ ਦੋਨੇ ਗਾਂਆਂ ਦੀ ਕੰਪਲੀਟ ਆ।
ਠੀਕ ਆ ਵੀਰੇ। ਆਹ ਦੇਖੋ ਜੀ, ਕਰਿਓ ਚੈੱਕ, ਥਣ ਲੇਵੇ ਦੀ ਸਾਫ,
ਹਾਂ
ਥਣ ਨੇੜ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਓਕੇ ਜੀ, ਮਾਰ ਦਿਓ ਧਾਰਾਂ। ਆਹ ਕਰੋ ਜੀ ਚੈੱਕ।
ਦੇਖ ਬਾਈ,
ਓਕੇ ਆ ਜਮਾ ਥੱਲੇ ਹਨਾ।
ਖੁੱਦਾਂ ਪੜਦੇ ਆ ਖੁੱਦਾਂ ਬਾਈ।
ਦੂਜੇ ਚ ਵੀ ਮਾਰ ਦਿਓ ਧਾਰਾਂ। ਓਕੇ ਵੀਰੇ, ਬਸ ਕਰ। ਚਾਰੇ ਥਣਾਂ ਦੀ ਪੂਰੀ ਕੰਪਲੀਟ।
ਚਾਚਾ ਆ ਬੱਚੀ ਕਰ ਇਹਦੀ ਹੋਰ ਜਗ੍ਹਾ ਬੱਚੀ ਨੂੰ ਯਾਰ, ਬਣਾ ਬੱਚੀ ਨੂੰ ਜਗ੍ਹਾ ਦੇ ਚਾਰੇ ਥਾਂ 'ਚ।
ਚੁੰਘਾ ਦਿਓ।
ਹਾਂ,
ਨਿਆਣਾ ਖੋਲ ਦਿਓ ਕਿ ਨਹੀਂ ਖੋਲਣਾ ਹਜੇ ਵੀਰੇ?
ਖੋਲ ਦੋ ਨਿਆਣੇ ਨੂੰ ਵੀ ਬੱਚੀ ਚੋਂ।
ਉੱਠੀ ਮਾੜਾ ਜਿਹਾ, ਦੱਸੀ ਇਹਦਾ ਰੇਟ ਰੂਟ ਕੀ ਹੈਗਾ। ਇਹਦੀ ਕੀ ਡਿਮਾਂਡ ਆ ਗਈ ਬਾਈ?
ਇਹਦਾ 85,000 ਰੁਪਏ ਜੈਸ ਨਹੀਂ, ਮਾੜਾ ਮੋਟਾ ਮਾਨਤਾ ਨਹੀਂ ਆ ਬਾਈ, ਇਹਦੇ ਬਾਹਲੀ ਲੋੜ ਪੂਰੀ ਵੱਡੀ ਆ, ਸਾਈਜ਼ ਫਾਈਜ਼ ਵਾਲੀ ਆ, ਗਰਮੀ ਵਾਲੀਆਂ ਨੇ ਕੋਈ ਹੀ ਗੱਲ।
ਮਾਨਤਾਨ ਹੋ ਜਾਊਗਾ? ਠੀਕ ਆ ਵੀਰੇ, ਦੋ ਬੈੜਾਂ ਹੀ ਸੂਈਆਂ ਸਮਾਈਆਂ ਦੋਨੇ ਤੁਹਾਨੂੰ ਦਿਖਾਤੀਆਂ। ਨੰਬਰ ਬੋਲ ਦੇ ਬਾਈ ਫਿਰ।
9478635804 ਜੀ।
ਪਿੰਡ ਮਹਿਰਾਜ ਜੀ, ਗੁੰਮਟਸਰ ਵਾਲੀ।
ਬੱਚਾ ਲਾਏ ਤਾਂ ਬੱਚੀ ਨੇ ਦੇਖੀ ਕਿਹੜੇ ਲੋਟ ਖੜ ਗਈ ਬਾਈ ਯਾਰ।
ਨਹੀਂ ਠੀਕ ਆ ਵੀਰੇ, ਕੋਈ ਸੱਚੀਆਂ ਗੱਲਾਂ ਜਮਾ, ਕੋਈ ਝੂਠ ਵਾਲੀ ਗੱਲ ਨਹੀਂ।
ਮਣਾ ਸੱਚੀ ਗੱਲ ਆ ਬਾਈ, ਨਾ ਸਾਡੀ ਵੀਡੀਓ ਤੇ ਮਾੜਾ ਕਮੈਂਟ ਆਵੇ, ਨਾ ਅਸੀਂ ਇਹ ਕੰਮ ਕਰੀਏ।
ਠੀਕ ਆ ਵੀਰੇ। ਤੇ ਬਾਕੀ ਦੋ ਬੈੜਾਂ ਸੀ, ਦੋਨੇ ਤੁਹਾਨੂੰ ਸੂਈਆਂ ਸਮਾਈਆਂ ਦਿਖਾਤੀਆਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।